ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ, ਦੁਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ, ਸਿੰਘ ਬਿਸਾਲਾ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋਂ ਬਾਰ ਬਾਰ ਜਗਦੀਸ਼ਾ, ਯਾ ਮਹਿ ਅੰਮ੍ਰਿਤ ਗਿਆਨ ਹੈ। ਮਾਣਕ ਭਗਤ ਵੈਰਾਗ, ਸ੍ਰੀ ਗੁਰੂ ਗ੍ਰੰਥ ਸਾਹਿਬ ਊਦਦ। ਬੰਦੋਂ ਕਰ ਅਨੁਰਾਗ।
ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ। ਸਤਿਨਾਮ ਵਾਹਿਗੁਰੂ ਜੀ। ਜਿਤ ਕੋ ਦਾਏ ਹਲਾਹਲ ਹੋਵੈ, ਇਹ ਆਵਤ ਲਿਹੁ ਮਾਰੀ। 100 200 ਸੈ ਉਮੜਤ ਗਹਿ, ਅਜੁੱਧ ਨਗਨ ਖੜਗ ਕਰ ਧਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਲੜੀਵਾਰ ਕਥਾ ਦੀ ਆਰੰਭਤਾ ਤੋਂ ਪਹਿਲੋਂ ਸਾਹਿਬਾਂ ਨੂੰ ਸੀਸ ਝੁਕਾਉਂਦਿਆਂ ਮਨ ਦੀ ਇਕਾਗਰਤਾ ਲਈ ਸਤਿਗੁਰਾਂ ਦੇ ਸਨਮੁਖ ਅਰਦਾਸ ਕਰਦਿਆਂ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਸਿਫਤ ਨੂੰ ਬੜੀ ਇਕਾਗਰਤਾ ਦੇ ਨਾਲ ਸਿੱਖ ਸੁਣੇ, ਯਤਨ ਕਰੇ ਵੀ ਕਰਨ ਵਾਲਾ ਵੀ ਆਪਣੇ ਮਨ ਨੂੰ ਇਕਾਗਰਤਾ ਵਿੱਚ ਰੱਖੇ। ਇਹ ਸੱਤਾ, ਇਹ ਤਾਕਤ ਗੁਰੂ ਦਿੰਦਾ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਬੜੇ ਸਾਵਧਾਨ ਤਰੀਕੇ ਨਾਲ, ਸਾਵਧਾਨ ਇਕਾਗਰ ਚੀਤ, ਤਾਂ ਇਹਦੀ ਸਮਝ ਆਏਗੀ। ਨਹੀਂ ਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ, ਹੁਕਮ ਸੁਣਿਆ ਗੁਰੂ ਦਾ, ਗੁਰੂ ਗੋਦ ਵਿੱਚ ਬੈਠੇ ਹਾਂ, ਬਾਹਰ ਜਾਂਦਿਆਂ ਪਤਾ ਨਹੀਂ ਹੁੰਦਾ ਵੀ ਅੱਜ ਕਿਹੜਾ ਹੁਕਮ ਆਇਆ। ਆਪਾਂ ਕੱਚੀ ਗੜੀ ਦਾ ਪ੍ਰਸੰਗ ਸਰਵਣ ਕਰ ਰਹੇ ਹਾਂ। ਚਮਕੌਰ ਸਾਹਿਬ ਦੀ ਧਰਤੀ ਹੈ। ਦੁਨੀਆ ਦਾ ਅਨੋਖਾ ਜੰਗ ਚੱਲ ਰਿਹਾ ਹੈ। ਇੱਕ ਪਾਸੇ 43 ਸਿੰਘ ਹਨ ਸਾਹਿਬਾਂ ਸਮੇਤ, 40 ਸਿੰਘਾਂ ਦੀ ਗਿਣਤੀ, ਦੋ ਸਾਹਿਬਜ਼ਾਦੇ, ਤੀਜੇ ਸਤਿਗੁਰੂ ਆਪ। ਦੂਜੇ ਪਾਸੇ ਲੱਖਾਂ ਦਾ ਲਾਮ ਲਸ਼ਕਰ ਹੈ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਉਹਨਾਂ ਦੇ ਸਾਥੀ, ਇਹ ਜਥਾ ਮੈਦਾਨੇ ਜੰਗ ਵਿੱਚ ਹੁਣ ਸ਼ਹੀਦ ਹੋਇਆ। ਇਸ ਤੋਂ ਪਹਿਲਾਂ ਕੁਝ ਸਿੰਘ ਹੋਰ ਸ਼ਹੀਦ ਹੋਏ ਹਨ। ਬੜਾ ਭਿਆਨਕ ਜਿਹਾ ਮਾਹੌਲ ਚਮਕੌਰ ਦੀ ਕੱਚੀ ਗੜੀ ਦੇ ਦੁਆਲੇ ਬਣਿਆ ਹੋਇਆ ਹੈ। ਲਾਸ਼ਾਂ ਦੇ ਢੇਰ ਲੱਗੇ ਨੇ, ਧਰਤੀ ਲਾਲੋ ਲਾਲ ਹੈ, ਖੂਨ ਨਾਲ ਲੱਥ-ਪੱਥ ਹੈ। ਦੁਸ਼ਮਣ ਦੀ ਸੈਨਾ ਦੇ ਵੀ ਸੂਰਮੇ ਨੇ, ਬਹਾਦਰ ਜਰਨੈਲ ਸਨ ਜਿਹੜੇ ਮਰੇ। ਇੱਧਰੋਂ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਬੜੀ ਬਹਾਦਰੀ ਨਾਲ ਲੜੇ। ਇਹਨਾਂ ਦੇ ਕੱਪੜੇ ਖੂਨ ਦੇ ਨਾਲ ਲੱਥ-ਫੱਥ ਹਨ, ਗਿੱਲਾ ਬਸਤਰ ਹੈ ਸਾਰਿਆਂ ਦਾ, ਤਨ ਦੇ ਬਸਤਰ ਖੂਨ ਦੇ ਨਾਲ ਗਿੱਲੇ ਹੋ ਗਏ।
ਬੜੀ ਭਿਆਨਕ ਆਵਾਜ਼ ਆ ਰਹੀ ਉਸ ਜਗ੍ਹਾ ਦੇ ਵਿੱਚੋਂ। ਫੱਟੜ ਵਿਅਕਤੀ ਰੋ ਰਹੇ ਨੇ, ਕੁਰਲਾ ਰਹੇ ਨੇ, ਘੋੜਿਆਂ ਦੇ ਪੌੜ ਵੱਜਦੇ ਨੇ, ਇੱਧਰ ਉੱਧਰ ਘੋੜੇ ਦੌੜ ਰਹੇ ਹਨ, ਸੈਨਿਕ ਦੌੜਦੇ ਨੇ, ਉਹ ਮਿੱਧੇ ਜਾਂਦੇ ਨੇ, ਪੁਕਾਰਾਂ ਕਰਦੇ ਨੇ, ਕੋਈ ਬਚਾਉਣ ਵਾਲਾ ਨਹੀਂ। ਇਸ ਭਿਆਨਕ ਦਸ਼ਾ ਦੇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਹੈ। ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਪੰਜ ਸਿੰਘਾਂ ਦਾ ਜਥਾ ਲੈ ਕੇ ਆਏ, ਜੰਗ ਕਰਨੀ ਆਰੰਭ ਕੀਤੀ। ਬੜੀ ਤੇਜ਼ ਤਰਾਰ ਤਰੀਕੇ ਦੇ ਨਾਲ ਉਹਨਾਂ ਦੀ ਖੜਗ ਚੱਲ ਰਹੀ ਹੈ, ਸਿੰਘ ਬੜਿਆਂ ਨੂੰ ਮਾਰ ਰਹੇ ਹਨ। ਇਤਿਹਾਸਕਾਰ ਕਹਿੰਦਾ, ਸ਼੍ਰੀ ਜੁਝਾਰ ਸਿੰਘ ਜੀ ਜ਼ੋਰਾਵਰੀ ਦਿਖਾਏ, ਮਾਰਤ ਸੋ ਭੱਟ ਤੁਰੰਗ ਕੋ ਧਰਨ ਦੇਤ ਉਥਲਾਏ। ਘੋੜਿਆਂ ਸਮੇਤ ਇਹ ਦੁਸ਼ਮਣ ਦੀ ਸੈਨਾ ਦੇ ਸਿਪਾਹੀਆਂ ਨੂੰ ਮਾਰ ਰਹੇ ਨੇ, ਧਰਤੀ ਤੇ ਸੁੱਟ ਰਹੇ ਨੇ। ਮਾਰਤ ਸੋ ਭੱਟ ਤੁਰੰਗ ਕੋ ਧਰਤ ਹੀ ਦੇਤ ਉਥਲਾਏ, ਧਰਤੀ ਤੇ ਸੁੱਟ ਦਿੰਦੇ ਨੇ। ਇਹੋ ਜਿਹੇ ਮਾਹੌਲ ਵਿੱਚ ਬਹੁਤ ਸਾਰੀ ਸੈਨਾ ਦਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੇ ਨੁਕਸਾਨ ਕਰਨਾ ਕੀਤਾ ਹੈ। ਜਿਤ ਕੋ ਦਾਏ ਹਲਾਹਲ ਹੋਵੈ, ਇਹ ਆਵਤ ਲਿਹੁ ਮਾਰੀ, 100 200 ਉਮੜਤ ਗਹਿ, ਆਜੁਦ ਨਗਨ ਖੜਗ ਕਰ ਧਾਰੀ। ਇਸ ਪਾਸੇ ਜਾਂਦੇ ਨੇ, ਉੱਚੀ ਬੋਲਦੇ ਨੇ ਸੈਨਿਕ, ਆ ਗਿਆ ਗੁਰੂ ਸੁਪੁੱਤਰ, ਛੇਤੀ ਮਾਰੋ, ਛੇਤੀ ਫੜ ਲਓ। ਤੇ ਇਕੱਠੇ 100 200 ਹੋ ਕੇ ਅੱਗੇ ਜਾਂਦੇ ਨੇ। ਪਰ ਇੱਧਰੋਂ ਉਹ ਆਪਣੀ ਤਲਵਾਰ ਨੂੰ ਚਲਾ ਰਹੇ ਨੇ, ਦੂਜੇ ਪਾਸੇ ਸੈਨਿਕ ਵਾਰ ਕਰਦੇ ਨੇ। ਉਹਨਾਂ ਦੇ ਵਾਰਾਂ ਨੂੰ ਸਾਹਿਬਜ਼ਾਦਾ ਜੀ ਜੁਝਾਰ ਸਿੰਘ ਜੀ ਇਸ ਤਰ੍ਹਾਂ ਰੋਕਦੇ ਹਨ। ਸੇਲੇ ਸੰਗ ਨ ਤੋਮਨ ਤੀਰਨ ਅਦਕ ਛੁਡਾਏ ਤੁਪੰਗਾ, ਕਰਹਿ ਜਤਨ ਬਹੁ ਘੇਰਨ ਕੋ ਮਿਲ ਇਤ ਉਤ ਧਾਏ ਨਿਸ਼ੰਗਾ। ਇਹਨਾਂ ਦੇ ਹੱਥ ਵਿੱਚ ਤਲਵਾਰ ਹੈ, ਨਗਨ ਖੜਕ ਮਿਆਨ ਤੋਂ ਬਿਨਾਂ, ਕਰ ਧਾਰੀ ਹੱਥ ਵਿੱਚ ਫੜੀ ਹੈ। ਉਹ ਕੀ ਕਰਦੇ ਨੇ? ਨੇਜਿਆਂ ਨਾਲ, ਭਾਲਿਆਂ ਨਾਲ, ਤੀਰਾਂ ਨਾਲ, ਗੋਲੀਆਂ ਨਾਲ ਇੱਕਦਮ ਇਕੱਠੇ ਹੋ ਕੇ ਆਉਂਦੇ ਨੇ, ਵਾਰ ਕਰਦੇ ਨੇ। ਬਹੁਤ ਵੱਡਾ ਯਤਨ ਕਰ ਰਹੇ ਨੇ ਵੀ ਇਹਨਾਂ ਨੂੰ ਘੇਰ ਲਈਏ, ਕਿਵੇਂ ਨਾ ਕਿਵੇਂ ਹੋਵੇ ਗੁਰੂ ਸੁਪੁੱਤਰ ਜੇ ਸ਼ਹੀਦ ਕਰ ਦਿੱਤਾ ਗਿਆ ਤੇ ਸਾਡਾ ਜੰਗ ਜਿਹੜਾ ਹੈ ਉਹ ਸਮਾਪਤ ਹੋ ਜਾਏਗਾ। ਲਾਖੋਂ ਸ਼ਸਤਰ ਚਲਤ ਹੈ ਇਸ ਬਿਧ ਜਨ ਬਲ ਤੇ ਘਨ ਉਠੈ, ਗੋਰੀ ਤੀਰ ਤਰਾ ਤਰ ਬਰਖਤ ਸ਼ਬਦ ਬਡੋ ਤਬ ਉਠੈ। ਕ੍ਰੋਧ ਵਿੱਚ ਆ ਗਏ ਸੈਨਿਕ, ਜਦੋਂ ਨਾ ਸੰਭਾਲੇ ਗਏ ਸਾਹਿਬਜ਼ਾਦਾ ਅਜੀਤ ਸਿੰਘ ਜੀ ਲੱਖਾਂ ਸ਼ਸਤਰ ਇੱਕੋ ਦਮ ਚਲਾਏ ਗਏ। ਲਾਖੋਂ ਸ਼ਸਤਰ ਚਲਤ ਹੈ ਇਸ ਬਿਧ, ਇਸ ਤਰੀਕੇ ਨਾਲ ਚੱਲਦੇ ਨੇ। ਬਲ ਤੇ ਘਨ ਉਠੈ, ਬੜੇ ਬਲ ਦੇ ਨਾਲ, ਬੜੀ ਤਾਕਤ ਦੇ ਨਾਲ ਸ਼ਸਤਰ ਚਲਾਏ ਜਾਂਦੇ। ਇਹਨਾਂ ਦਾ ਧੂੰਆਂ ਇੰਨਾ ਗੋਲੀਆਂ ਦਾ, ਤੋਪਾਂ ਦਾ, ਵੀ ਆਕਾਸ਼ ਤੇ ਬੱਦਲ ਛਾ ਗਏ ਸੰਘਣੇ। ਗੋਰੀ ਤੀਰ ਤਰਾ ਤਰ ਬਰਖਤ, ਸ਼ਬਦ ਬੜੋ ਤਬ ਉਠੈ। ਗੋਲੀਆਂ ਦਾ, ਤੀਰਾਂ ਦਾ ਸ਼ਰ ਸ਼ਰ ਤੀਰ ਕਰਦੇ ਨੇ, ਠਾ ਠਾ ਕਰਦੀਆਂ ਗੋਲੀਆਂ ਚੱਲਦੀਆਂ ਹਨ। ਬੜਾ ਭਿਆਨਕ ਮਾਹੌਲ ਬਣ ਗਿਆ ਜੀ। ਇੱਕ ਤੇ ਚੀਕ ਚਿਹਾੜਾ ਫੱਟੜਾਂ ਦਾ, ਇੱਕ ਹਲਾਹਲ ਦੀ ਪੁਕਾਰ ਹੈ ਵੀ ਫੜ ਲਓ, ਮਾਰ ਦਿਓ। ਦੂਜਾ ਗੋਲੀਆਂ ਦੇ, ਤੋਪਾਂ ਦੇ, ਜਿੱਥੇ ਤੀਰ ਸ਼ਰ ਸ਼ਰ ਕਰਦੇ ਚੱਲਦੇ ਨੇ, ਉੱਥੇ ਗੋਲੀਆਂ ਜਿਹੜੀਆਂ ਨੇ ਠਾ ਠਾ ਕਰਕੇ ਵੱਜਦੀਆਂ ਨੇ, ਤੋਪਾਂ ਦਾ ਠਾ ਠਾ ਕਰਕੇ ਖੜਾਕ ਹੁੰਦਾ ਹੈ। ਤੇ ਬੜਾ ਭਿਆਨਕ ਨਾਦ, ਬੜੀ ਭਿਆਨਕ ਆਵਾਜ਼ ਇਤਿਹਾਸਕਾਰ ਕਹਿੰਦਾ ਹੈ ਮੈਦਾਨੇ ਜੰਗ ਦੇ ਵਿੱਚ ਹੋ ਰਹੀ ਹੈ। ਹਾਥ ਦਏ ਪ੍ਰਭ ਰਾਖਤ ਸਭ ਤੇ ਫਿਰਤ ਬੀਚ ਉਤਲਾਵਾ, ਖੜਗ ਨਿਕਾਸੇ ਬਾੜਤ ਸ਼ਸਤਰ ਜਿਉ ਲਾਗੀ ਬਣ ਦਾਵਾ। ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਬੜੀ ਭਿਆਨਕ ਤਲਵਾਰ ਚੱਲੇ ਜੀ ਸਾਹਿਬਜ਼ਾਦਾ ਦੀ। ਹਾਥ ਦਏ ਪ੍ਰਭ ਰਾਖ ਸਭ ਤੇ ਫਿਰਤ ਬੀਚ ਉਤਲਾਵਾ। ਦੌੜਦਾ ਫਿਰਦਾ ਸਾਹਿਬਜ਼ਾਦਾ ਜੁਝਾਰ ਸਿੰਘ, ਬੜੀ ਛੋਟੀ ਆਯੂ ਹੈ। ਖੜਗ ਨਿਕਾਸੇ ਬਾੜਤ ਸ਼ਤਰਨ, ਤਲਵਾਰ ਦੇ ਨਾਲ ਇੰਜ ਦੁਸ਼ਮਣਾਂ ਨੂੰ ਵੱਢਦਾ ਜਿਵੇਂ ਕਿਸਾਨ ਪੱਠੇ ਵੱਢਦਾ ਹੋਵੇ ਡੰਗਰਾਂ ਨੂੰ ਪਾਉਣ ਵਾਸਤੇ। ਇੱਥੇ ਇਤਿਹਾਸਕਾਰ ਕਹਿੰਦਾ ਇੰਨਾ ਨੁਕਸਾਨ ਕਰ ਰਹੇ ਨੇ ਜਿਵੇਂ ਜੰਗਲ ਵਿੱਚ ਅੱਗ ਲੱਗੀ ਹੋਵੇ। ਇਸ ਤਰ੍ਹਾਂ ਸਾਹਿਬਜ਼ਾਦਾ ਜੀ ਕਿਸੇ ਦੀ ਪਰਵਾਹ ਨਹੀਂ ਕਰਦੇ। ਪੰਜ ਸਿੰਘ ਢਾਲ ਬਣ ਕੇ ਨਾਲ ਨਾਲ ਚੱਲਦੇ ਨੇ, ਘੇਰਾ ਨਹੀਂ ਪਾਣ ਦਿੰਦੇ। ਤੇ ਸਾਹਿਬਜ਼ਾਦਾ ਦੀ ਬਹਾਦਰੀ ਦੇ ਨਾਲ ਫਿਰ ਇਹਨਾਂ ਦੀ ਸੈਨਾ ਦੇ ਆਹੂ ਲਾਹ ਰਹੇ ਹਨ। ਛਿਨ ਮੈਂ ਨਿਕਸ ਜਾਤ ਹੈ ਵਿੱਚ ਤੇ ਦੁਤੀ ਦਿਸ਼ਾ ਜਬ ਜਾਵੈ, ਖੜਗ ਕੜਾ ਕੜ ਮਾਰ ਮਚੈ ਜਬ ਮਹਾ ਰੌਰ ਤਬ ਪਾਵੈ। ਇੱਕ ਛਿਨ ਵਿੱਚ ਘੇਰਾ ਤੋੜ ਕੇ ਨਿਕਲ ਜਾਂਦੇ ਨੇ, ਦੂਜੀ ਦਿਸ਼ਾ ਵੱਲ ਚਲੇ ਗਏ, ਜਿਸ ਪਾਸੇ ਦਾਅ ਲੱਗਦਾ ਵੀ ਹੁਣ ਇਹ ਮਰ ਸਕਦੇ ਹਨ। ਖੜਗ ਕੜਾ ਕੜ ਮਾਰ ਮਚੈ, ਤਲਵਾਰ ਨਾਲ ਤਲਵਾਰ ਵੱਜੀ, ਕੜਾ ਕੜ ਦਾ ਖੜਾਕ ਹੋਇਆ। ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਨੇ ਜਦੋਂ ਇਹਨਾਂ ਦੇ ਆਹੂ ਲਾਏ, ਸੈਨਾ ਨੇ ਰੌਲਾ ਪਾਇਆ ਵੀ ਫੜ ਲਓ ਇਹਨਾਂ ਨੂੰ, ਜਿਉਂਦੇ ਫੜੋ, ਮਾਰ ਦਿਓ, ਕੁਝ ਕਰੋ, ਇਹ ਸਾਡੀ ਸੈਨਾ ਦਾ ਵੱਡਾ ਨੁਕਸਾਨ ਕਰ ਰਹੇ ਹਨ। ਜਨ ਖੇਲਤ ਹਵੈ ਬਾਲਕ ਸੰਗੇ ਅਤ ਆਨੰਦ ਉਮਗੰਤੇ, ਜੀਤ ਜਾਤ ਹੈ ਜਿਤ ਕਿਤ ਹਵੈ ਕੈ ਪੁੰਨ ਧਾਵਤ ਚਪਲੰਤੇ।
ਇਸ ਤਰ੍ਹਾਂ ਜੰਗ ਲੜਦੇ ਨੇ ਜਿਵੇਂ ਬੱਚੇ ਖੇਡਾਂ ਖੇਡਦੇ ਹੋਣ। ਆਨੰਦ ਦੇ ਵਿੱਚ ਨੇ, ਖੁਸ਼ੀ ਦੀ ਜੌਂ ਹੈ ਉਹਨਾਂ ਦੇ ਅੰਦਰ। ਜੀਤ ਜਾਤ ਹੈ ਜਿਤ ਕਿਤ ਹਵੈ ਕੈ, ਜਿੱਤ ਜਾਂਦੇ ਨੇ ਇੱਧਰ ਉੱਧਰ ਦੌੜ ਕੇ ਫਿਰ ਕੇ। ਕੈ ਪੁਨ ਧਾਵਤ ਚਪਲੰਤੇ, ਬੜੀ ਚੰਚਲਤਾ ਦੇ ਨਾਲ,
ਰੇਹੜੀ ਦੀ ਚਾਬੀ
ਬੜੀ ਚੰਚਲਤਾ ਦੇ ਨਾਲ ਦੌੜਦੇ ਨੇ, ਇੱਧਰ ਉੱਧਰ ਦੌੜ ਲੱਗੀ ਹੋਈ ਹੈ। ਸਤਿਗੁਰਾਂ ਦਾ ਇਹ ਸਾਹਿਬਜ਼ਾਦਾ ਇਸ ਤਰ੍ਹਾਂ ਮੈਦਾਨੇ ਜੰਗ ਦੇ ਵਿੱਚ ਆਪਣੀ ਵੱਡੀ ਤਾਕਤ ਲਾ ਕੇ ਗੁਰੂ ਸੁਪੁੱਤਰ ਜਿਹੜਾ ਉਹ ਦੌੜਦਾ ਤੇ ਮੈਦਾਨੇ ਜੰਗ ਦੇ ਵਿੱਚ ਫਿਰ ਕੇ ਦੁਸ਼ਮਣ ਦੇ ਆਹੂ ਲਾਹੁੰਦਾ। ਫਰਿੱਜ 'ਚ ਪਈ ਹੋਣੀ, ਜੇਬਾਂ 'ਚ ਪਿਆ।
ਨਹੀਂ ਆਈ ਉੱਥੇ।
ਉਹਨਾਂ ਨੇ ਇਸ ਤਰੀਕੇ ਨੁਕਸਾਨ ਕੀਤਾ ਵੀ ਸਮੇਂ ਦਾ ਹਾਕਮ ਜਿਹੜਾ ਹੈ ਉਹ ਸਲਾਮੇ ਕਰਦਾ ਰਹਿ ਜਾਂਦਾ ਹੈ। ਸੈਨਾ ਦੇ ਸਿਪਾਹੀਆਂ ਨੂੰ ਕੋਈ ਪਤਾ ਨਹੀਂ ਲੱਗਣ ਦਿੰਦੇ। ਇੱਧਰੋਂ ਰੌਲਾ ਪੈਂਦਾ ਸੂਬੇਦਾਰਾਂ ਵੱਲੋਂ, ਜਰਨੈਲਾਂ ਵੱਲੋਂ ਵੀ ਛੇਤੀ ਮਾਰੋ, ਛੇਤੀ ਲਿਆਓ, ਛੇਤੀ ਫੜ ਲਓ, ਪਰ ਕਿਸੇ ਦੀ ਕੋਈ ਵਾਹ ਨਹੀਂ ਜਾ ਰਹੀ, ਕਿਸੇ ਦੀ ਕੋਈ ਪੇਸ਼ ਨਹੀਂ ਜਾ ਰਹੀ। ਤੇ ਸਤਿਗੁਰਾਂ ਦੇ ਸੁਪੁੱਤਰ ਨੇ ਬੜਾ ਵੱਡਾ ਨੁਕਸਾਨ ਜਿਹੜਾ ਹੁਣ ਇਹਨਾਂ ਦਾ ਕਰਨਾ ਕੀਤਾ ਹੈ। ਖੜਗਨ ਕੀ ਚੌ ਦਿਸ ਛਾਮ ਭੀ ਬਾਹਤ ਹੈ, ਬਾਹਤ ਹੈ ਚੌਫੇਰੇ, ਪਟੇ ਬਾਜ ਕੀ ਵਿਦਿਆ ਕਰ ਕਰ ਘਾਤ ਕਰੇ ਕਰ ਗੇਰੇ। ਤਲਵਾਰਾਂ ਦੀ ਛਾਂ ਦੇ ਹੇਠ ਜਿਸ ਪਾਸੇ ਜਾਂਦੇ ਨੇ ਨਾਲ ਦੇ ਸਿੰਘ ਕਰ ਰਹੇ ਨੇ, ਬੜੀ ਤਲਵਾਰ ਫੇਰ ਰਹੇ ਹਨ। ਚਾਰ ਪਾਸੇ ਘੁੰਮ ਘੁੰਮ ਕੇ ਇਹਨਾਂ ਨੇ ਤਲਵਾਰ ਦੇ ਨਾਲ ਸੈਨਾ ਦੇ ਆਹੂ ਲਾਹੇ ਤੇ ਸਮੇਂ ਦਾ ਹਾਕਮ ਕੰਬ ਉੱਠਿਆ। ਜਿਹੜੇ ਦੁਸ਼ਮਣ ਦੇ ਸਿਪਾਹੀ ਨੇ ਨੇੜੇ ਜਾਣ ਤੋਂ ਡਰਦੇ ਨੇ, ਕੰਨੀਂ ਕਤਰਾਉਂਦੇ ਨੇ ਵੀ ਹੁਣ ਇਹ ਨਹੀਂ ਛੱਡੇਗਾ। ਇਸ ਤਰ੍ਹਾਂ ਜਦੋਂ ਭਿਆਨਕ ਜੰਗ ਹੋ ਰਿਹਾ ਹੈ, ਫਿਰ ਬੜੇ ਵੱਡੇ ਲਾਸ਼ਾਂ ਦੇ ਢੇਰ ਲੱਗਦੇ ਨੇ। ਬਹੀ ਰਗਤ ਕੀ ਸਲਤਾ ਜਿਤ ਕਿਤ ਲੋਥਨ ਕੇ ਅੰਬਾਰਾ, ਕਹੂੰ ਕਿ ਸਿਰ ਕਿੰਦਮ ਸਮ ਰੋੜਤ ਕਰ ਪਗ ਡੰਡਨ ਮਾਰਾ। ਕਿਤੇ ਕੋ ਸਿਰ ਗੇਂਦਾਂ ਵਾਂਗ ਰਿੜ੍ਹਦੇ ਨੇ, ਰੁੜ੍ਹਦੇ ਫਿਰਦੇ ਹਨ ਤੇ ਹੱਥ ਪੈਰ ਬਾਹਾਂ ਤੇ ਲੱਤਾਂ ਇਉਂ ਪਈਆਂ ਹਨ ਜਿਵੇਂ ਗੇਂਦਾਂ ਨੂੰ ਮਾਰਨ ਵਾਲੇ ਡੰਡੇ ਹੋਣ। ਸਿਰ ਕੱਟੇ ਗਏ ਧੜਾਂ ਤੋਂ, ਖੂਨ ਇੰਨਾ ਵਗਿਆ ਵੀ ਉਸ ਖੂਨ ਦੇ ਵਿੱਚ ਸਿਰ ਟਿੰਡਾਂ ਦੀ ਵਾਂਗ ਰੁੜੇ, ਲੱਤਾਂ ਬਾਹਾਂ ਰੁੜ੍ਹ ਰੁੜ੍ਹ ਕੇ ਜਾ ਰਹੀਆਂ ਨੇ। ਏਡਾ ਵੱਡਾ ਨੁਕਸਾਨ ਸਾਹਿਬਜ਼ਾਦਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਨਾਲ ਦੇ ਸਾਥੀ ਸਿੰਘਾਂ ਨੇ ਕੀਤਾ। ਖੂਨ ਦੀ ਨਦੀ ਵਗ ਗਈ। ਕਹਿਣ ਲੱਗਾ, ਕਹੂੰ ਕਿ ਸਿਰ ਕਿੰਦਮ ਸਮ ਰੋੜਤ, ਰੁੜ੍ਹਦੇ ਨੇ ਸਿਰ, ਕਰ ਪਗ ਡੰਡਨ ਮਾਰਾ, ਪੈਰ ਤੇ ਹੱਥ ਜਿਹੜੇ ਨੇ ਡੰਡਿਆਂ ਦੇ ਵਾਂਗ ਰੁੜ ਰਹੇ ਨੇ, ਰਿੜ੍ਹਨ ਵਾਲੇ ਡੰਡੇ ਵੀ ਇਹਨਾਂ ਸਿਰਾਂ ਨੂੰ ਰਿੜ੍ਹਦੇ ਹੋਣ। ਗਿਰਧ ਬ੍ਰਿਧ ਪਖੀਅਨ ਕਰ ਆਮੁਖ ਬੈਠੀ ਕਿਤਕ ਨ ਡੋਲੈ, ਅੰਤਰ ਸੂਰਨ ਬੁਟੀਆਂ ਉਛਲਤ ਜਾਂ ਤੇ ਚੀਕਤ ਬੋਲੈ।
ਗਿਰਝਾਂ ਦੇ ਅੰਦਰ ਸੂਰਮਿਆਂ ਦੀਆਂ ਬੋਟੀਆਂ ਉਛਲਦੀਆਂ ਹਨ, ਉਹ ਕੂਕਦੀਆਂ ਨੇ, ਉੱਤੇ ਆਕਾਸ਼ ਤੇ ਘੁੰਮ ਰਹੀਆਂ ਹਨ। ਇਹਨਾਂ ਦੀ ਬੜੀ ਭਿਆਨਕ ਆਵਾਜ਼ ਹੈ। ਕਾਕ ਕੰਕੀ ਕੂਕੈ ਕੂਕੈ ਜਬਕ ਬੋਲ ਬਤ ਸੁਨਾਵੈ, ਐਂਚਤ ਲੋਥਨ ਆਮਕ ਕਾਟੈ ਰੁਦਰ ਪਾਨ ਪਲ ਖਾਵੈ। ਜਦੋਂ ਦਾਅ ਲੱਗਦਾ, ਕਾਂ, ਗਿੱਧਾਂ ਇਹ ਹੇਠਾਂ ਆਉਂਦੇ ਨੇ, ਲੋਥਾਂ ਦੇ ਵਿੱਚੋਂ ਖੂਨ ਦੇ, ਮਾਸ ਦੇ ਟੁਕੜੇ ਚੁੱਕ ਚੁੱਕ ਕੇ ਜਾਂਦੀਆਂ ਨੇ, ਖੂਨ ਪੀ ਕੇ ਜਾਂਦੀਆਂ ਹਨ। ਭੂਤ ਪਿਸਾਚ ਪ੍ਰੇਤ ਡਰਕਾਵਤ ਸ਼ਰੋਣਤ ਮਾਸ ਅਘਾਏ, ਖੱਪਰ ਭਰੈ ਜੋਗਨੀ ਤ੍ਰਿਪਤੈ ਗੁਰ ਬਿਨ ਕੌਣ ਰਦਾਇ। ਤਾਂ ਤੇ ਇਤਿਹਾਸਕਾਰ ਕਹਿੰਦਾ ਹੈ, ਇਹ ਬਹੁਤ ਸਮੇਂ ਦੇ ਪਿਆਸੇ ਸਨ, ਗੁਰੂ ਤੋਂ ਬਿਨਾਂ ਇਹਨਾਂ ਨੂੰ ਕੌਣ ਰਜਾ ਸਕਦਾ ਹੈ? ਇਹਨਾਂ ਨੇ ਮੈਦਾਨੇ ਜੰਗ ਵਿੱਚ ਖੂਨ ਪੀ ਪੀ ਕੇ ਆਪਣੀ ਪਿਆਸ ਨੂੰ ਬੁਝਾਇਆ, ਆਪਣੇ ਅੰਦਰਲੇ ਨੂੰ ਸ਼ਾਂਤ ਕੀਤਾ। ਇਹਨਾਂ ਦੀ ਭੁੱਖ ਨੂੰ ਸਾਹਿਬਾਂ ਦੇ ਜਿਹੜੇ ਸੁਪੁੱਤਰ ਨੇ, ਉਹਨਾਂ ਨੇ ਲਾਸ਼ਾਂ ਦੇ ਢੇਰਾਂ ਵਿੱਚ ਬਹੁਤ ਜ਼ਿਆਦਾ ਖੂਨ ਵਗਾ ਕੇ ਨਾਸ਼ ਕਰ ਦਿੱਤਾ। ਇਤਿਹਾਸਕਾਰ ਕਹਿੰਦਾ, ਇੰਨੀ ਮਾਰ ਪਈ। ਇਸ ਤਰੀਕੇ ਦੇ ਨਾਲ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਉਹਨਾਂ ਨੇ ਪਹਿਲੋਂ ਜੰਗ ਵਿੱਚ ਘਾਣ ਕੀਤਾ, ਫਿਰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਨੇ ਵੱਡਾ ਨੁਕਸਾਨ ਕੀਤਾ। ਇਤੋ ਜੰਗ ਮੰਡਿਓ ਰਿਪ ਮਾਰਨ, ਮਿਰਤਕ ਕਰੇ ਹਜ਼ਾਰੋਂ, ਇਤਕ ਸਮੂਹ ਭੇਤਿਓ ਲੜਤੇ, ਢੇਰ ਲੱਗੈ ਦਿਸ ਚਾਰੋਂ। ਚਾਰੇ ਪਾਸੇ ਲਾਸ਼ਾਂ ਦੇ ਢੇਰ ਲੱਗ ਗਏ, ਹਰ ਪਾਸੇ ਮੌਤ ਮੰਡਰਾ ਰਹੀ ਹੈ। ਜੁਝਾਰ ਸਿੰਘ ਬੜ ਜੋਰਾਵਰ ਕਰ ਜ਼ੋਰ ਦਿਖਾਇਓ, ਮਾਰ ਹਜ਼ਾਰੋਂ ਰਿਪਗਣ ਕੋ ਪੁਨ ਜੰਗ ਬੀਚ ਲੁਪਤਾਇਓ। ਹਜ਼ਾਰਾਂ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਨਾਲ ਉਸ ਭਰਾ ਵੱਲ ਤੱਕਦਿਆਂ ਬਾਬਾ ਜੁਝਾਰ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ। ਦੇਖ ਰਹੇ ਦੁਸ਼ਮਣ ਦਾ ਦਿਸ ਕੋ ਭਇਓ ਦ੍ਰਿਸ਼ਟ ਦਤਾਈ, ਜੁਗਨੰਦਨ ਜਬ ਜੂਝੇ ਰਣ ਮੈਂ ਸਿੰਘਨ ਅਰਜ ਲਗਾਈ। ਜਦੋਂ ਦੋਵੇਂ ਪੁੱਤਰ ਸਤਿਗੁਰਾਂ ਦੇ ਮੈਦਾਨੇ ਜੰਗ ਵਿੱਚ ਸ਼ਹੀਦ ਹੋ ਗਏ, ਬਾਬਾ ਜੁਝਾਰ ਸਿੰਘ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਇਹਨਾਂ ਦੀ ਸ਼ਹੀਦੀ ਤੇ, ਸਿੰਘਾਂ ਦੀ ਸ਼ਹੀਦੀ ਤੇ ਸਤਿਗੁਰੂ ਜੈਕਾਰੇ ਲਾਉਂਦੇ ਨੇ, ਨਾਲੇ ਤੀਰ ਛੱਡਦੇ ਨੇ। ਜੈਕਾਰਿਆਂ ਦੇ ਵਿੱਚ ਚਮਕੌਰ ਦੀ ਕੱਚੀ ਗੜੀ ਗੂੰਜ ਉੱਠੀ। ਦੋਵੇਂ ਸੁਪੁੱਤਰ ਜਿਹੜੇ ਨੇ ਰਣ ਤੱਤੇ 'ਚ ਸਤਿਗੁਰਾਂ ਨੇ ਆਪਣੇ ਨੇਤਰਾਂ ਦੇ ਸਾਹਮਣੇ ਸ਼ਹੀਦ ਹੁੰਦੇ ਵੇਖੇ। ਮੈਂ ਇੱਕ ਦਿਨ ਪਹਿਲਾਂ ਵੀ ਕੀਤਾ ਸੀ ਜ਼ਿਕਰ ਵੀ ਉਹ ਦਾਤਾ ਜਿਹਨੂੰ ਅਸੀਂ ਸਰਬੰਸਦਾਨੀ ਆਖ ਕੇ ਪੱਲਾ ਛੁਡਾ ਲਿਆ, ਉਹਨੇ ਸਾਨੂੰ ਸਾਬਤ ਸੂਰਤ ਸਰੀਰ ਦਿੱਤਾ, ਪਰ ਅਸੀਂ ਉਹਨੂੰ ਸੰਭਾਲ ਨਾ ਸਕੇ। ਆਪਣੇ ਪਰਿਵਾਰ ਦੇ ਵਿੱਚੋਂ ਡੇਢ ਮੈਂਬਰਾਂ ਦੇ ਸੰਸਕਾਰ ਤੇ ਉਹ ਸ਼ਾਮਲ ਹੋਏ।
ਇਹੋ ਜਿਹੀ ਦਸ਼ਾ ਸੀ ਮਾਤਾ ਅਜੀਤ ਕੌਰ ਦਾ, ਉਹਨਾਂ ਸੰਸਕਾਰ ਹੱਥੀਂ ਕਰਾਇਆ ਤੇ ਇੱਕ ਆਪਣੇ ਪਿਤਾ ਦੇ ਸੀਸ ਦਾ। ਇੰਨੇ ਸਿੰਘ ਸੁਪੁੱਤਰ ਆਪਾਂ ਉਡੀਕਦੇ ਆ ਨਾ, ਇੱਕ ਘੰਟਾ ਜਿਨ੍ਹਾਂ ਦਾ ਅੱਜ ਭੋਗ ਆ, ਉਸ ਮਾਂ ਨੂੰ ਅਸੀਂ ਚਿਖਾ ਚਿਣੀ ਤੇ ਰੱਖੀ ਬੈਠੇ, ਕਿਉਂਕਿ ਉਹਨਾਂ ਦੇ ਭਰਾ ਨੇ ਦੂਰੋਂ ਆਉਣਾ ਸੀ। ਤੇ ਜਿਹੜੀਆਂ ਤ੍ਰਿਪੜੀ ਵਾਲੀਆਂ ਮੜ੍ਹੀਆਂ ਹਨ ਉਹਦੇ ਵਿੱਚ ਉਡੀਕਦੇ ਹਾਂ ਅਸੀਂ ਵੀ ਮੂੰਹ ਵਿਖਾ ਦਿਓ ਜਾਂਦੀ ਵਾਰ। ਕਿਤੇ ਹਿਸਾਬ ਲਾਇਆ, ਉਹ ਦਾਤੇ ਨੇ ਛੋਟੇ ਛੋਟੇ ਲਾਲ ਸਾਡੇ ਤੋਂ ਨਿਛਾਵਰ ਕੀਤੇ ਨੇ। ਇਹ ਨਾ ਜਾਣੋ ਵੀ ਕਿਸੇ ਹੋਰ ਮੱਤ ਤੋਂ। ਸਾਡੀ ਸਿੱਖੀ ਸਰੂਪ ਜਿਹੜਾ ਉਹ ਬਰਕਰਾਰ ਰਹੇ। ਅੱਜ ਸਾਡੀਆਂ ਧੀਆਂ, ਸਾਡੀਆਂ ਮਾਵਾਂ ਵਿਆਹ ਸ਼ਾਦੀਆਂ ਦੇ ਜਦੋਂ ਫੰਕਸ਼ਨਾਂ ਤੇ ਜਾਂਦੀਆਂ ਨੇ, ਸਿੱਖ ਹੋਣ ਤੋਂ ਬਾਅਦ ਵੀ ਬੜਾ ਇੱਕ ਫੈਸ਼ਨ ਚੱਲਿਆ ਜੀ, ਬੋਨੀ ਬਣਵਾਈ, ਪਿੱਛੋਂ ਆਪਣੀ ਗੁੱਤ ਕੱਟ ਲੈਣੀ। ਪੁਰਾਣੇ ਸਮੇਂ 'ਚ ਵਾਲ ਉਹਦੇ ਕੱਟੇ ਜਾਂਦੇ ਸਨ ਜਿਹਨੂੰ ਬੇਇੱਜ਼ਤ ਕੀਤਾ ਜਾਏ। ਜਾਂ ਤੇ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਛੱਡ ਦੇ। ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਹੋ ਨਾ, ਮੁਸਲਮਾਨਾਂ ਦੇ ਵਿੱਚ ਇੱਕੋ ਹੀ ਵਾਲ ਹੈ ਉਹਨਾਂ ਦਾ, ਜੰਮੂ ਕਸ਼ਮੀਰ ਦੀ ਇੱਕ ਮਸਜਿਦ ਵਿੱਚ, ਉਹਦਾ ਨਾਂ ਹੈ ਮੂਏ ਮੁਹੰਮਦ। ਕਿਤੇ ਕੋਈ ਰੌਲਾ ਪਾ ਦੇ ਵੀ ਵਾਲ ਗੁੰਮ ਹੋ ਗਿਆ, ਤੜਥੱਲੀ ਮਚਾ ਦਿੰਦੇ ਨੇ ਉਹ, ਵੀ ਉਸ ਵਾਲ ਦੀ ਪੂਜਾ ਕੀਤੀ ਜਾਂਦੀ। ਤੇ ਸਤਿਗੁਰਾਂ ਆਖਿਆ ਸੀ, ਜਿਹੜਾ ਸਿੱਖ ਇਹਨਾਂ ਮਰਿਆਦਾ ਤੋਂ ਭੱਜਦਾ, ਮੈਂ ਉਹਨੂੰ ਆਪਣਾ ਸਿੱਖ ਮੰਨਦਾ ਹੀ ਨਹੀਂ। ਉਹ ਗੁਰੂ ਜੈਕਾਰੇ ਛੱਡਦਾ ਪੁੱਤਰਾਂ ਦੀਆਂ ਸ਼ਹੀਦੀਆਂ ਤੇ। ਅਸੀਂ ਕੀ ਕਦਰ ਪਾਈ, ਅਸੀਂ ਆਪਣੀ ਸਿੱਖੀ ਵੀ ਬਰਕਰਾਰ ਨਾ ਰੱਖੀ। ਦੋਵੇਂ ਪੁੱਤਰਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਪਰ ਇਤਿਹਾਸਕਾਰ ਕਹਿੰਦਾ ਬਾਬਾ ਜੁਝਾਰ ਸਿੰਘ ਜੀ, ਇਹਨਾਂ ਦਾ ਵੀ ਇਹਨਾਂ ਨੂੰ ਪਤਾ ਨਹੀਂ ਲੱਗੇ। ਦੇਖ ਰਹੇ ਦੁਸ਼ਮਣ ਦਾ ਦਿਸ ਕੋ ਭਇਓ ਦ੍ਰਿਸ਼ਟ ਤਦਾਈ। ਜੁਗਨੰਦਨ ਜਬ ਰੂਝੇ ਰਣ ਮੈਂ ਸਿੰਘਨ ਅਰਜ ਲਗਾਈ। ਮਹਾਰਾਜ ਅਬ ਦੇਖਤ ਕਿਆ ਹੋ ਨਿਕਸੋ ਤਜਉ ਅਖਾਰਾ। ਦਗਾ ਦੁਸ਼ਟ ਨੇ ਕੀਨ ਸੁਪਕਰਨ ਕੈ ਰਨ ਕਰ ਸੰਘਾਰਾ। ਦੁਸ਼ਟਾਂ ਨੇ ਦਗਾ ਕੀਤਾ, ਇਹ ਨਾ ਹੋਵੇ ਤੁਹਾਨੂੰ ਫੜ ਕੇ ਤੁਹਾਨੂੰ ਵੀ ਸ਼ਹੀਦ ਕਰ ਦੇਣ ਜਾਂ ਤੁਹਾਨੂੰ ਫੜ ਲੈਣ, ਇਸ ਕਰਕੇ ਤੁਹਾਨੂੰ ਚਮਕੌਰ ਦੀ ਕੱਚੀ ਗੜ੍ਹੀ ਛੱਡ ਜਾਣੀ ਚਾਹੀਦੀ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਿੰਘਾਂ ਦੀ ਅਰਜ਼ ਤੇ ਚਮਕੌਰ ਦੀ ਕੱਚੀ ਗੜ੍ਹੀ ਛੱਡਣ ਤੋਂ ਪਹਿਲਾਂ ਸਿੰਘਾਂ ਨਾਲ ਬੜਾ ਚਿਰ ਬਹਿਸ ਕਰਦੇ ਨੇ ਵੀ ਨਹੀਂ, ਅਸੀਂ ਇਸੇ ਗੜ੍ਹੀ ਦੇ ਵਿੱਚ ਆਪਣੇ ਪੁੱਤਰਾਂ ਦੇ ਨਾਲ ਸ਼ਹੀਦ ਹੋਣਾ ਹੈ, ਕਿਉਂਕਿ ਸਾਰੇ ਜਿਹੜੇ ਸਿੰਘ ਨੇ, ਇਹ ਪੁੱਤਰ ਮੇਰੇ ਦੋ ਨਹੀਂ। ਆਖਿਆ ਸੀ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਸਤਿਗੁਰਾਂ ਆਖਿਆ, ਨਹੀਂ, ਮੈਂ ਆਪਣੇ ਸਿੰਘਾਂ ਦੀਆਂ ਲਾਸ਼ਾਂ ਦੇ ਢੇਰ ਤੋਂ ਲੰਘ ਕੇ ਭੱਜਣਾ ਨਹੀਂ ਚਾਹੁੰਦਾ। ਰਾਜੇ ਭਜਾਂਦੇ ਨਹੀਂ, ਜੇ ਜੰਗ ਵੇਂਹਦੇ ਨੇ, ਪਿੱਛੇ ਪਾਲਕੀਆਂ ਤੇ ਬਹਿ ਕੇ ਵੇਂਹਦੇ ਸਨ। ਇਹ ਪਹਿਲਾ ਰਾਜਾ ਸੀ, ਇਹਨੂੰ ਰਾਜਨ ਕੇ ਰਾਜਾ ਆਖਿਆ ਹੈ, ਜਿਹੜਾ ਮੈਦਾਨੇ ਜੰਗ 'ਚ ਤੱਕਦਾ ਹੈ, ਛੋਟਿਆਂ ਦੀ ਖਬਰ ਸੁਣਦਾ ਹੈ ਤੇ ਹੰਝੂ ਨਹੀਂ ਕੇਰਦਾ। ਦੱਬ ਦਾ ਬੂਟਾ ਪੱਟਦਾ, ਕਹਿੰਦਾ ਤੁਰਕਾਂ ਦੀਆਂ ਜੜ੍ਹਾਂ ਪੁੱਟੀਆਂ ਗਈਆਂ। ਪਿਤਾ ਦਾ ਸੀਸ ਗੋਦੀ ਵਿੱਚ ਆਉਂਦਾ, ਪਰਵਾਹ ਨਹੀਂ ਕਰਦੇ, ਕਹਿੰਦੇ ਤੇ ਸਰੋਪਾ ਮਿਲਿਆ ਤਖਤ ਤੇ ਬਹਿਣ ਦਾ।
ਅਸੀਂ ਨਾਰਾਜ਼ ਹੋ ਜਾਂਦੇ ਹਾਂ 2 ਗਜ ਕੱਪੜੇ ਤੋਂ ਵੀ ਮੈਂ ਤੇ ਇੰਨਾ ਕੰਮ ਕੀਤਾ, ਮੈਨੂੰ ਸਰੋਪਾ ਮਿਲਿਆ। ਉਹਨਾਂ ਤੇ ਉਹਦੇ ਬਦਲੇ 'ਚ ਪੂਰਾ ਹੀ ਸਰਬੰਸ ਵਾਰ ਦਿੱਤਾ। ਆਪਾਂ ਬਹਾਨੇ ਬਣਾਏ ਜੀ ਸਾਡਾ ਮਨ ਸਾਫ਼ ਹੈ ਜੀ, ਕੀ ਲੋੜ ਅੰਮ੍ਰਿਤ ਦੀ। ਕਿਸੇ ਸਕੂਲ ਦੇ ਵਿੱਚ ਜਾਓ, ਉਹ ਡਰੈਸ ਦਿੰਦੇ ਨੇ, ਸ਼ਰਤਾਂ ਰੱਖਦੇ ਨੇ, ਉਹ ਪਾ ਕੇ ਜਾ ਸਕਦੇ ਨੇ। ਤੇ ਅਗਲਾ ਕਹਿੰਦਾ ਚਲਾ ਜਾ ਬਾਹਰ ਵੀ ਤੁਹਾਡਾ ਬੱਚਾ ਇੱਥੇ ਨਹੀਂ ਪੜ੍ਹ ਸਕਦਾ ਜੇ ਸਾਡੇ ਨਿਯਮਾਂ ਦੀ ਪਾਲਣਾ ਨਹੀਂ ਕਰਨੀ। ਇਹ ਨਿਯਮ ਹਨ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੰਥ ਵਿੱਚ ਸ਼ਾਮਲ ਹੋਣ ਵਾਸਤੇ ਸਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਨਾ ਪੈਣਾ ਤੇ ਇਹੋ ਜਿਹੇ ਸਿੱਖ ਬਣਨਾ ਵੀ ਸਿੱਖ ਦਾ ਭੈ ਹੋਵੇ ਦੁਨੀਆ ਦੇ ਵਿੱਚ। ਸਾਡੀ ਦਿੱਖ ਨੂੰ ਨਹੀਂ, ਸੰਪੂਰਨ ਤੌਰ ਤੇ ਅੰਦਰੋਂ ਬਾਹਰੋਂ ਖਾਲਸਾ ਇੱਕ ਹੋ ਜਾਏ। ਜਦੋਂ ਖਾਲਸਾ ਸੜਕ ਤੋਂ ਗੁਜ਼ਰੇ, ਕਿਸੇ ਰਾਹ ਪੈਂਡੇ ਵਿੱਚ ਜਾਏ ਤੇ ਦੁਨੀਆ ਦੇ ਸੀਸ ਝੁਕਣ, ਇਹੋ ਜਿਹੇ ਖਾਲਸੇ ਸਤਿਗੁਰਾਂ ਸਾਨੂੰ ਬਣਾਇਆ ਸੀ। ਅੱਗੋਂ ਜੰਗ ਕਿਵੇਂ ਹੁੰਦਾ ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਭ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸੋ ਥਕਾ ਹੋਵਈ ਤੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਕੀ ਕਰਮ ਕਰੇ ਤੇਰਾ ਕਾਜ ਸਭ ਸਵਾਰ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ,
ਦੇਵੇ ਸਭ ਸ਼ੈ ਜਿਸ ਦੇਵੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਤੇਰੇ ਮਨ ਵਸਿਆ ਵਾਜੇ ਸ਼ਬਦ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਤੇਰਾ ਜਿਨ ਭੁਖਾ ਸਭ
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਭ ਮਾਨਸਾ ਕਰੋ ਜੋ ਜਿਸ ਦੀਆਂ ਇਹ ਵਡਿਆਈ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਵਾਜੇ ਸ਼ਬਦ ਘਟ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਹਰਿ ਆਇਆ ਤਿਸ ਮਨ ਵਸੇ ਨਾਮ
ਕਹੈ ਨਾਨਕ ਤਾ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵੱਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਦੂਖ ਰੋਗ ਸੰਤਾਪ ਉਤਰੇ।
ਸਗਲ
ਸੁਣੀ
ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ।
ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ, ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।